BJP ਸਰਕਾਰ ਮੁਰਦਾਬਾਦ।
ਇਹ ਤਸਵੀਰਾਂ ਬਰਨਾਲਾ ਦੀਆਂ ਨੇ। ਇੱਥੇ ਕਿਸਾਨਾਂ ਨੇ BJP ਲੀਡਰ ਅਰਵਿੰਦ ਖੰਨਾ ਦਾ ਵਿਰੋਧ ਕੀਤਾ ਹੈ। ਪੁਲਿਸ ਨੇ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਬੈਰੀਕੇਡਿੰਗ ਕਰਕੇ ਰੋਕਿਆ ਹੋਇਆ ਸੀ। ਇਸ ਦੌਰਾਨ ਕਿਸਾਨਾਂ ਨੇ BJP ਲੀਡਰ ਅਤੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕਿਸਾਨਾਂ ਨੇ ਕਿਹਾ ਕਿ ਉਹ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਉਧਰ ਅਰਵਿੰਦ ਖੰਨਾ ਨੇ ਪ੍ਰਦਰਸ਼ਨਕਾਰੀਆਂ ਨੂੰ ਮੁੱਖ ਮੰਤਰੀ Bhagwant Mann ਦੇ ਲੋਕ ਕਿਹਾ।
BJP ਸਰਕਾਰ ਮੁਰਦਾਬਾਦ।
ਅੱਜ ਅਸੀਂ ਅਰਵਿੰਦ ਖੰਨਾ ਦਾ ਸਿਰਫ ਸ਼ਾਂਤੀਪੂਰਨ ਤਰੀਕੇ ਨਾਲ ਵਿਰੋਧ ਆਏ ਸੀ, ਪਰ ਅਸੀਂ ਸਾਰੇ ਜ਼ਿਲ੍ਹੇ 'ਚੋਂ ਜਿਹੜੇ ਆਪਦੇ ਕਿਸਾਨ ਸੀ ਕਚਹਿਰੀ ਚੌਂਕ 'ਚ ਇਕੱਠੇ ਸੀ, ਇੱਥੇ ਤਾਂ ਖੜਾਇਆ ਸੜਕ ਤੇ। ਸਾਨੂੰ ਪੁਲਿਸ ਨੇ ਆ ਗੱਡੀਆਂ ਮੂਹਰੇ ਲਾ ਕੇ ਉੱਥੇ ਜਾਣ ਨਹੀਂ ਦਿੱਤਾ ਤੇ ਇੱਥੇ ਪੁਲਿਸ ਨੇ ਗੱਡੀਆਂ ਟੇਢੀਆਂ ਕਰਕੇ ਸਾਡੇ ਸਾਧਨ ਰੋਕਿਆ, ਪੁਲਿਸ ਦਾ ਨਾਕਾ ਲੱਗਿਆ ਹੋਇਆ ਹੈ। ਅਸੀਂ ਆਪਦਾ ਪ੍ਰਦਰਸ਼ਨ ਕਰਨ ਲਈ ਖੜੇ ਹਾਂ, ਸਾਡਾ ਕੋਈ ਸੜਕ ਜਾਮ ਕਰਨ ਦਾ ਮਸਲਾ ਨਹੀਂ ਸੀ। ਇਸ ਲਈ ਜੋ ਅਸੀਂ ਵਿਰੋਧ ਕਰਨਾ ਸੀ, ਅਸੀਂ ਸਮਝਦੇ ਹਾਂ ਵੀ ਸਾਡਾ ਐਕਸ਼ਨ ਪੂਰਾ ਸਫਲ ਹੋ ਚੁੱਕਿਆ। ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਕਰਨ 'ਚ ਪੂਰਾ ਸਫਲ ਹੋਏ ਹਾਂ।
ਕਿਉਂਕਿ ਸੰਯੁਕਤ ਮੋਰਚੇ ਦਾ ਸੱਦਾ ਵੀ ਜਦੋਂ ਭਾਜਪਾ ਦੀ ਜਿਹੜੀ ਬੁੱਚੜ ਹਕੂਮਤ ਹੈ, ਜਦੋਂ ਵੀ ਇਹ ਪਿੰਡਾਂ 'ਚ ਲੋਕ ਸਭਾ ਦੀਆਂ ਵੋਟਾਂ ਮੰਗਣ ਵਾਸਤੇ ਆਊਗੀ, ਤਾਂ ਕਿਉਂਕਿ ਸਾਡੀਆਂ ਰਹਿੰਦੀਆਂ ਮੰਗਾਂ ਕੋਈ ਵੀ ਨਹੀਂ ਮੰਨੀਆਂ ਇਹਨਾਂ ਨੇ। ਲਖੀਮਪੁਰ ਖੀਰੀ ਦੇ ਸ਼ਹੀਦ ਹੁਣ ਤੱਕ ਸਾਡੇ ਵਿਚਾਰੇ ਜਿਹੜੇ ਉਹ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ। ਇਹ ਸਾਡੀ ਮੰਗ ਹੈਗੀ ਹੈ। ਸਾਡੇ ਕਿਸਾਨ ਜਿਹੜੇ ਆਪਣੇ ਹੱਕ ਲੈਣ ਵਾਸਤੇ ਬਾਰਡਰਾਂ ਤੇ ਬੈਠੇ ਸੀ, ਉਹਨਾਂ ਨੂੰ ਕਿਵੇਂ ਇਹਨਾਂ ਨੇ ਵੱਡੇ ਵੱਡੇ ਬੈਰੀਕੇਡ ਲਾਏ ਨੇਗੇ, ਗੋਲੀਆਂ ਵਹਾਈਆਂ ਨੇ, ਸਾਡੀਆਂ ਮਾਵਾਂ ਦੀਆਂ ਗੋਦੀਆਂ ਸੁੰਨੀਆਂ ਕੀਤੀਆਂ ਨੇ, ਸਾਡੇ ਭਰਾਵਾਂ ਦੇ ਲੱਤਾਂ ਬਾਹਾਂ ਤੋੜੀਆਂ ਨੇਗੀਆਂ। ਫਿਰ ਇਹ ਭਾਜਪਾ ਦੇ ਲੀਡਰ ਕਿਵੇਂ ਸੋਚ ਸਕਦੇ ਨੇ ਕਿ ਅਸੀਂ ਪਿੰਡਾਂ 'ਚ ਆ ਜਾਂਗੇ? ਕਿਉਂਕਿ ਅਸੀਂ ਜਿਹੜੀ ਲੋਕ ਤਾਕਤ ਹੈ ਇਕੱਠੇ ਹੋ ਕੇ ਵਿਰੋਧ ਕਰਾਂਗੇ। ਚਾਹੇ ਸਾਡਾ ਅੱਜ ਸ਼ਾਂਤਮਈ ਜਾਣੀ ਵਿਰੋਧ ਹੈਗਾ, ਅਸੀਂ ਕੀਤਾ ਵੀ ਹੈ ਤੇ ਕਰਾਂਗੇ ਵੀ। ਆਉਣ ਵਾਲੇ ਦਿਨਾਂ 'ਚ ਜਦੋਂ ਇਹ ਪਿੰਡਾਂ 'ਚ ਉਤਰੂਗਾ, ਜਦ ਤਾਂ ਪਹਿਲੀ ਵਾਰੀ ਸਾਡੇ ਬਰਨਾਲੇ 'ਚ ਆਇਆ ਅਰਵਿੰਦ ਖੰਨਾ, ਤੇ ਅੱਗੇ ਦੇਖੇ ਵੀ ਕੀ ਹੁੰਦਾ।
ਇਹ ਕਿਸਾਨ ਯੂਨੀਅਨ ਨਹੀਂ ਕਰ ਰਹੀ, ਇਹ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਕਰ ਰਹੇ ਹੈ। ਇਹ ਕਿਸਾਨ ਤੋਂ ਵਿਚਾਰਾ ਖੇਤ 'ਚ ਬੈਠਾ ਹੈ, ਜਿਨ੍ਹਾਂ ਦੀ ਫਸਲ ਕੱਟ ਗਈ ਹੈ ਉਹ ਮੰਡੀ 'ਚ ਬੈਠਾ। ਤੇ ਇਹ ਜੋ ਜਥੇਬੰਦੀਆਂ ਘੁੰਮ ਰਹੀ ਹੈ, Bhagwant Mann ਸਾਹਿਬ ਦੇ ਲੋਕ ਆ, ਕਿਸਾਨ ਨਹੀਂ ਹੈ। ਕਿਸਾਨ ਅੱਜ ਵਿਚਾਰਾ ਆਪਣੀ ਮਿਹਨਤ ਦੀ ਕਮਾਈ ਬਟੋਰਨ ਦੀ ਕੋਸ਼ਿਸ਼ ਕਰ ਰਿਹਾ, ਆਪਣੀ ਆਮਦਨੀ ਵਧਾਉਣ ਦੀ ਕੋਸ਼ਿਸ਼ ਕਰ ਰਿਹਾ, ਆਪਣੇ ਪਰਿਵਾਰ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਿਹਾ। ਜੋ ਆਪਣੇ ਕਿਸਾਨ ਹਨ ਉਹ ਬਿਲਕੁਲ ਮਿਹਨਤ ਕਰ ਰਹੇ, ਕੰਮ ਕਰ ਰਹੇ ਔਰ ਭਾਰਤੀ ਜਨਤਾ ਪਾਰਟੀ Punjab, ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੀ ਔਰ ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਹੈ। ਕਿਸਾਨਾਂ ਦੀ ਆਮਦਨੀ ਵਧਾਉਣ ਦੇ ਪੂਰੇ ਉਪਰਾਲੇ ਚੱਕਾਂਗੇ ਆਪਾਂ ਔਰ ਉਹਨਾਂ ਦੀ ਆਵਾਜ਼ ਬਣ ਕੇ ਜੋ ਵੀ ਆਪਾਂ ਕੰਮ ਕਰ ਸਕਦੇ ਅਗਲੀ ਸਰਕਾਰ ਦੇ ਵਿੱਚ ਕਿਸਾਨਾਂ ਦੀ ਆਪਾਂ ਮਦਦ ਕਰਾਂਗੇ।